ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤ ਦਾਨੀਆਂ ਨੂੰ ਅ ਬੇਨਤੀ ਕਰਦੇ ਜੋ ਕਿ ਸਾਡੇ ਸੇਵਾ ਸਿੰਘ ਸਿੰਘ ਸੇਵਾ ਸੁਸਾਇਟੀਆਂ ਨੇ, ਜੋ ਕਿ ਇਹਨਾਂ ਗਰੀਬ ਪਰਿਵਾਰਾਂ ਦੀ ਜੋ ਕਿ ਬੋੜੀਆਂ ਲਾਲ ਜੋ ਕਿ ਵੀਡੀਓ ਬਣਾਈ ਹੈ, ਇਹ ਘਰ ਪਾਣੀ ਦੇ ਵਿੱਚ ਡੁੱਬੇ ਨੇ। ਇਸ ਵਕਤ ਤੁਸੀਂ ਪਾਣੀ ਵੀ ਵਿਖਾ ਸਕਦੇ ਇਹਨਾਂ ਨੂੰ, ਆਹ ਦਿਖਾ ਲਿਓ ਜਾਨ ਮਾੜਾ। ਇਸ ਵਕਤ ਤੁਸੀਂ ਪਾਣੀ ਵੀ ਸਿੰਘ ਜੀ ਵੀ ਦੇਖ ਸਕਦੇ ਆ, ਗਲੀਆਂ ਵਿੱਚ ਸਾਰਾ ਘਰ ਪਾਣੀ ਨਾਲ ਭਰੇ ਪਏ। ਇਸ ਵਕਤ ਬਾਹਰ ਸੜਕ ਤੇ ਬੈਠੇ ਸਾਰੇ ਪਰਿਵਾਰ। ਇਹਨਾਂ ਨੂੰ ਜੋ ਕਿ ਸੰਗਤ ਨੇ ਰਾਸ਼ਨ ਭੇਜਿਆ, ਇਹ ਉਹਨਾਂ ਰਾਸ਼ਨ ਵੰਡਣ ਲੱਗੇ ਆ। ਆਪ ਸਰਬੱਤ ਸੰਗਤ ਨੂੰ ਬੇਨਤੀ ਆ, ਜੋ ਕਿ ਜਿਨ੍ਹਾਂ ਦੀ ਵੀਡੀਓ ਬਣਾਈ ਹੈ ਉਹਨਾਂ ਨੂੰ ਇਹ ਰਾਸ਼ਨ ਵੰਡਣ ਲੱਗੇ। ਤੁਹਾਡਾ ਭੇਜਿਆ ਹੋਇਆ ਰਾਸ਼ਨ ਤੇ ਇਹਨਾਂ ਨੂੰ ਹੁਣ ਵੰਡਣ ਲੱਗੇ ਆ। ਬਾਬਾ ਜੀ ਉਹ ਤੁਸੀਂ ਆਲੂ ਕੱਢਿਓ। ਬਾਬਾ ਜੀ ਤੁਸੀਂ ਵੀ ਜਾ- ਨਹੀਂ ਉਹਨਾਂ ਪਾਪਾ ਜੀ, ਬਾਬਾ ਜੀ ਤੁਸੀਂ ਆਲੂ ਕੱਢਿਓ। ਚਲੋ ਜੀ।
ਖਾਲਸਾ ਜੀ, ਵਾਹਿਗੁਰੂ ਖਾਲਸਾ।
ਤੇ ਤੁਸੀਂ ਬਾਬਾ ਜੀ ਪਾਣੀ ਕੱਢਿਓ, ਇੱਕ ਇੱਕ ਪੇਟੀ ਪਾਣੀ ਦੀ ਜੀ। ਵੀਡੀਓ ਵੀਰ ਆਉਣੀ ਰੱਖੀ।
ਇਹੋ ਨਗਰ ਆਪਣਾ ਜੀ, ਇਹੋ ਹੀ ਆ ਘਰ। ਆ ਲਓ ਜੀ, ਇਹੋ ਗੁਰੂ ਰਾਮਦਾਸ ਐ ਨਹੀਂ ਜਾਓ ਆਪਣੇ ਚਰਨਾਂ ਦੇ ਵਿੱਚ ਜਿਹਦੇ ਆਉਣ ਆ ਲੈ ਲਓ
ਪੇਟੀ ਪਾਣੀ ਦੀ, ਪੇਟੀ ਪਾਣੀ ਦੀ, ਇਹ ਪਾਣੀ ਫੜੀ ਜਾਓ ਬਾਬੇ ਰਾਹ ਦਿਓ।
ਪਾਣੀ ਠੰਡੀ ਆ।
ਆਏ ਪਾਣੀ ਨੂੰ ਰਾਹ ਦਿਓ।
ਏ ਖਾਲਸਾ ਫੌਜ ਆਈ ਆ। ਹਾਂਜੀ,
ਬਾਅਦ ਚ ਆ ਜਾਓ।
ਆ ਪਾਣੀ ਆਈ। ਇਹ ਇਸ ਤਰ੍ਹਾਂ ਇਸ ਤਰ੍ਹਾਂ ਹੀ ਲਾਈਨ ਲਾ ਕੇ। ਹਾਂ,
ਲੈਣ ਲਾ ਕੇ ਸਾਰਿਆਂ ਨੂੰ ਰਾਹ ਦਿਓ।
ਆ ਜਾਓ, ਆ ਜਾਓ।
ਇੱਧਰ ਮਾੜਾ ਸਾਈਡ ਤੇ ਹੋ ਜਾਓ।
ਕੋਈ ਨੀ, ਕੋਈ ਨੀ, ਦੇ ਦੇ। ਪਾਣੀ ਦੀ ਪੇਟੀ ਚੁੱਕ ਲਓ ਤੁਸੀਂ। ਆ ਤੇਰੀ ਆ। ਨਹੀਂ ਖਲੋਤਾ ਜਾਂਦਾ ਤੇਰੇ ਕੋਲ।
ਇਹ ਆਲੂ ਆਲੂ ਗੰਢੇ ਦਿਓ।
ਵੇਖਿਓ ਭਾਜੀ, ਨਾਲ ਹੀ ਲੈ ਜਾ ਭਾਜੀ, ਵੇਖਿਓ। ਆਓ ਆਓ,
ਤਿੰਨ।
ਇੱਧਰ ਲੈ ਜਾ ਤੂੰ ਆਪਣੇ। ਚਲੋ।